ਆਮ ਆਦਮੀ ਪਾਰਟੀ ਦੇ ਜੋ ਐਮਸੀ ਸਾਹਿਬਾਨ ਹੈ, ਚਾਹੇ ਉਹ ਬਹਾਦਰ ਸਿੰਘ ਐਮਸੀ ਹੈ ਤੇ ਖੁਸ਼ਬੀਰ ਸਿੰਘ ਐਮਸੀ ਹੈ ਤੇ ਭਾਵਨਾ ਸ਼ਰਮਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਦੇ ਵਿੱਚ ਤੁਹਾਡੇ ਤੇ ਬੜੇ ਸੰਗੀਨ ਇਲਜ਼ਾਮ ਲਗਾਏ ਗਏ ਹੈ ਕਿ ਵੀ 62 ਲੱਖ ਰੁਪਏ ਦਾ ਗਲੀਆਂ ਨਾਲੀਆਂ ਦੇ ਵਿੱਚ ਵਾਰਡ ਨੰਬਰ 12 ਦੇ ਵਿੱਚ ਐਦਾਂ ਦਾ ਘਪਲਾ ਹੋਇਆ ਕਿ ਜੋ ਗਲੀਆਂ ਦੇ ਵਿੱਚ ਪਾਵਰ ਪਲੇਟਸ ਦਿਖਾਏ ਆ ਜਾਂ ਗਲੀਆਂ ਪੱਕੀਆਂ ਦਿਖਾਈਆਂ, ਉਹ ਬਿਲਕੁਲ ਹੋਇਆ ਨਹੀਂ ਕੰਮ ਤੇ ਐਦਾਂ ਹੀ ਇਹ ਪੈਸੇ ਹੜੱਪ ਕਰ ਲਏ ਗਏ। ਕੀ ਸੱਚਾਈ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਨਾ ਕੰਮ ਦੋ, ਇੱਕ ਕੰਮ, ਦੋ ਕੰਮ ਨੇ, ਅਲੱਗ-ਅਲੱਗ ਨੇ।
ਜੀ।
ਤਕਰੀਬਨ 24 ਸਮਥਿੰਗ ਦਾ ਇੱਕ ਹੈ ਤੇ 24 ਸਮਥਿੰਗ ਦਾ ਦੂਜਾ ਹੈ।
ਜੀ। ਜੀ।
ਦੋਨੇ ਕੰਮ ਇਹ ਪਿਛਲੀ ਕੌਂਸਲ ਨੇ ਪਾਸ ਕੀਤੇ ਸੀ।
ਜੀ।
ਐਸਟੀਮੇਟ ਇੱਕ 18 ਦਾ ਪਾਸ ਹੋਇਆ ਐਸਟੀਮੇਟ ਹੈ, ਇੱਕ 19 ਦਾ ਐਸਟੀਮੇਟ ਪਾਸ ਹੋਇਆ।
ਜੀ।
20 ਦੇ ਵਿੱਚ ਟੈਂਡਰ ਲੱਗਿਆ ਤੇ 20 ਦੇ ਵਿੱਚ ਮੇਰੇ ਪ੍ਰਧਾਨ ਸਾਡੀ ਕੌਂਸਲ ਬਣਨ ਤੋਂ ਪਹਿਲਾਂ 20 ਦੇ ਵਿੱਚ ਇਹਦੇ ਵਰਕਆਊਟ ਕੱਟੇ ਗਏ ਨੇ।
ਜੀ। ਜੀ। ਜੀ।
ਇਹ ਦੋ ਇਹ ਏਰੀਆ ਕਾਫੀ ਏਰੀਆ ਹੈ, ਇਹਨੂੰ ਉੱਥੇ ਪੇਵਰ ਲਾਉਣ ਦਾ ਇਹ ਐਸਟੀਮੇਟ ਸੀ।
ਜੀ। ਜੀ।
ਪਰ ਉਸ ਦੌਰਾਨ ਸੁਪਰੀਮ ਕੋਰਟ ਦੀ ਇੱਕ ਰੂਲਿੰਗ ਆ ਗਈ ਵੀ ਕਿਤੇ ਵੀ ਜਿੱਥੇ ਤੁਸੀਂ ਪੇਵਰ ਲਾਉਣਾ, ਪਹਿਲਾਂ ਉਹਦੇ ਥੱਲੇ ਪਾਣੀ ਦੀਆਂ ਪਾਈਪਾਂ, ਸੀਵਰ ਲਾਈਨਾਂ, ਸਟ੍ਰੋਮ ਵਾਟਰ ਦੀਆਂ ਪਾਈਪਾਂ ਉਹ ਪਾਈਆਂ ਜਾਣ, ਉਹ ਤੋਂ ਬਾਅਦ ਪੇਵਰ ਲਾਇਆ ਜਾਵੇ।
ਜੀ। ਜੀ।
ਕਿਉਂਕਿ ਜੇ ਪਹਿਲਾਂ ਟਾਈਲਾਂ ਲਾਉਣ ਤੇ ਫਿਰ ਪੱਟ ਕੇ ਸੀਵਰ ਪਾਉਣ ਲੱਗ ਜਾਂਦੇ, ਉਹ ਫਿਰ ਮਤਲਬ ਗੌਰਮੈਂਟ ਦੇ ਅਸਾਸਿਆਂ ਦਾ ਨੁਕਸਾਨ ਸੀਗਾ।
ਡਕੰਮਣ ਹੋ ਜਾਂਦਾ।
ਉਸ ਕਰਕੇ ਇਹ ਕੰਮ ਜਦ ਕਿ ਟਾਇਲ ਲਾਉਣ 'ਚ ਠੇਕੇਦਾਰ ਨੂੰ ਵੱਧ ਬਚਦਾ ਤੇ ਆਹ ਸੀਵਰ ਵਗੈਰਾ ਪਾਉਣ 'ਚ ਇਹਨਾਂ ਨੂੰ ਮਾਰਜਨ ਘੱਟ ਜਾਂਦੇ ਨੇ ਇਹਨਾਂ ਦੇ ਕੰਮ ਦਾ।
ਜੀ।
ਇਹਨਾਂ ਨੇ ਸਾਡੇ ਚਿਰਾਗ ਠੇਕੇਦਾਰ ਜੀ ਨੇ ਇਹ ਕੰਮ ਕੀਤਾ, ਉਹਨੇ ਸੀਵਰ ਪਾਇਆ ਤਕਰੀਬਨ 3000 ਫੁੱਟ, ਮੈਨੂੰ ਪ੍ਰਧਾਨ ਜੀ ਦੱਸਦੇ ਇਹਨਾਂ ਨੇ ਪੇਪਰ ਦੇਖੇ ਆ, 3000 ਕਰੀਬ ਦੇ ਫੁੱਟ ਕਰੀਬ ਉੱਥੇ ਸੀਵਰ ਪਿਆ ਤੇ 45 ਤੋਂ 50 ਦੇ ਕਰੀਬ ਮੇਨ ਹੋਲ ਬਣੇ।
ਜੀ।
ਇਹ ਕੰਮ ਜਦੋਂ ਹੋਇਆ ਉਹ ਐਸਟੀਮੇਟ ਪੂਰਾ ਹੋ ਗਿਆ।
ਜੀ।
ਐਸਟੀਮੇਟ ਪੂਰਾ ਹੋਣ ਤੋਂ ਬਾਅਦ ਖੁਸ਼ਬੀਰ ਭਾਈ ਸਾਹਿਬ ਜਿਹੜੇ ਕਿ ਕੋਲ ਖੜ ਕੇ ਕੰਮ ਕਰਾਉਂਦੇ ਰਹੇ, ਜਿਹਨੂੰ ਸਾਰਾ ਪਤਾ, ਖੁਸ਼ਬੀਰ ਦੇ ਘਰ ਨੂੰ ਜਿਹੜੀ ਗਲੀ ਜਾਂਦੀ ਉਹਦੇ ਤੇ ਪਾਉਣਾ ਰਹਿ ਗਿਆ।
ਖੁਸ਼ਬੀਰ ਹੀ ਤਾਂ ਤੁਹਾਡੇ ਤੇ ਇਲਜ਼ਾਮਬਾਜ਼ੀ ਕਰ ਰਹੇ ਪ੍ਰਧਾਨ ਜੀ।
ਮੈਂ ਦੱਸ ਰਿਹਾ, ਖੁਸ਼ਬੀਰ ਦੇ ਘਰ ਨੂੰ ਜਾਂਦਾ ਇਹ ਰਸਤਾ ਸੀ, ਉੱਥੇ ਰਹਿ ਗਿਆ। ਇਹ ਕਹਿੰਦਾ ਦਫ਼ਤਰ ਆ ਕੇ ਵੀ ਇਹ ਕੰਮ ਮੇਰੇ ਘਰ ਨੂੰ ਰਹਿ ਗਿਆ, ਵੀ ਇੱਥੇ ਠੇਕੇਦਾਰ ਨੂੰ ਬਕਾਇਦਾ ਮੈਂ ਤੇ ਜੇਈ ਰਵਿੰਦਰ ਹੁੰਦਾ ਸੀ ਉਦੋਂ, ਜਿਹੜਾ ਸਾਰਾ ਖਲਾਰਾ ਪਾ ਰਿਹਾ।
ਜੀ। ਜੀ।
ਰਵਿੰਦਰ ਜੇਈ ਨੇ ਮਹਾ ਰਵਿੰਦਰ ਤੇ ਕੰਮ ਕਰਵਾ ਦੇ, ਆਪਣਾ ਐਮਸੀ ਹੈ, ਆਪਾਂ ਚਿਰਾਗ ਨੂੰ ਕਿਤੇ ਅਗਲੇ ਕੰਮ 'ਚ ਐਡਵਾਂਸ ਕਰਾ ਲਓ ਕੰਮ, ਅਗਲੇ ਕੰਮ 'ਚ ਕਿਤੇ ਇਹਦੀ ਮੈਜਰਮੈਂਟ ਕਰ ਲਾਂਗੇ। 2-2.5 ਲੱਖ ਦਾ ਕੰਮ ਚਿਰਾਗ ਠੇਕੇਦਾਰ ਵੱਧ ਕਰਕੇ ਗਿਆ ਇੱਥੇ, ਘੱਟ ਨਹੀਂ ਹੋਇਆ, ਵੱਧ ਹੋਇਆ ਵਾ ਕੰਮ।
ਅੱਛਾ ਜੀ।
ਜੇ ਮੈਂ ਚਾਹੁੰਦਾ ਮੈਂ ਪੱਲਾ ਝਾੜ ਲੈਂਦਾ, ਮੇਰੇ ਤੇ ਪਹਿਲੀ ਵਰਕ ਆਰਡਰ ਕੱਟੇ, ਮੇਰੇ ਤੋਂ ਪਹਿਲਾਂ ਦੇ ਕੰਮ ਇਹਨਾਂ ਪਹਿਲੀ ਕੌਂਸਲ ਨੇ ਬਿਲਕੁਲ ਠੀਕ ਕਰਿਆ, ਵਰਕ ਆਰਡਰ ਠੀਕ ਕੱਟੇ, ਟੈਂਡਰ ਠੀਕ ਲੱਗੇ, ਕੰਮ ਠੀਕ ਹੋਇਆ ਵਾ। ਪਤਾ ਸਭ ਨੂੰ, ਇਹਨਾਂ ਨੂੰ ਵੀ ਪਤਾ ਵੀ ਕੀ ਹੋਇਆ, ਪਰ ਸਿਰਫ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਮਾਰੇ ਇਹ। ਉਹ ਤੋਂ ਬਾਅਦ ਸੀਵਰ ਪੈਣ ਤੋਂ ਬਾਅਦ ਮੋਟਰੇਬਲ ਵੀ ਕੀਤੀ ਗਈ ਹੈ, ਉੱਥੇ ਵੈਟ ਮਿਕਸ ਪਾ ਕੇ ਰਸਤਾ ਮੋਟਰੇਬਲ ਕੀਤਾ ਗਿਆ।
ਠੇਕੇਦਾਰ ਨੇ 2-2.5 ਲੱਖ ਦਾ ਕੰਮ ਵੱਧ ਕੀਤਾ ਹੋਇਆ, ਉਹ ਤੇ ਅਜੇ ਤੱਕ ਉਹਨੂੰ ਵਿਚਾਰੇ ਨੂੰ ਪੈਸੇ ਨਹੀਂ ਮਿਲੇ, ਕਿਉਂਕਿ ਜੇ ਹੋਰ ਕੋਈ ਕੰਮ ਕਰੂਗਾ ਉਹਦੀ ਮੈਜਰਮੈਂਟ ਉਦੋਂ ਹੋਣੀ ਸੀ। ਵੱਧ ਕੰਮ ਕੀਤਾ, ਇਹਨੂੰ ਪਤਾ। ਉਦਘਾਟਨ ਇਹਦਾ ਨੰਦੀਪਾਲ ਨੇ ਕੋਲ ਖੜ ਕੇ ਕੀਤਾ। ਸਾਡੀ ਕੌਂਸਲ ਬਣਨ ਤੋਂ ਪਹਿਲਾਂ ਨੰਦੀਪਾਲ ਨੇ ਇਸ ਕੰਮ ਦਾ ਉਦਘਾਟਨ ਕੀਤਾ ਹੋਇਆ। ਨੰਦੀਪਾਲ ਕੰਗ ਸਾਹਿਬ ਉੱਥੇ ਸਾਡੇ ਗੋਗਨਾ ਜੀ ਇੰਟਰਸਟਡ ਸੀਗੇ ਇਲੈਕਸ਼ਨ ਲੜਨ ਤੋਂ, ਉਹਨਾਂ ਨੇ ਕੋਲ ਖੜ ਕੇ ਉਦਘਾਟਨ ਕੀਤਾ ਤੇ ਉਦਘਾਟਨ ਕਰਕੇ ਕੰਮ ਸਟਾਰਟ ਕਰਾਇਆ। ਮਤਲਬ ਬਿਲਕੁਲ ਬੇਬੁਨਿਆਦ ਬਿੱਲ ਬਣਿਆ। ਤੁਹਾਨੂੰ ਮੈਂ ਬਿੱਲ ਚੈੱਕ ਕਰਾਉਂਗਾ।
ਜੀ।
ਬਿੱਲ ਦੇ ਵਿੱਚ ਇੱਕ ਸਿੰਗਲ ਟਾਇਲ ਨਹੀਂ ਲੱਗੀ ਵੀ। ਜਿਹੜਾ ਕੰਮ ਕਰੀ ਨਹੀਂ ਉਹਦਾ ਕਿਵੇਂ ਉਹ ਕਰਨਾ? ਸੀਵਰ ਪਿਆ ਉੱਥੇ, ਸਟੋਮ ਵਾਟਰ ਪਿਆ ਦੇ ਪਏ, ਮੇਨ ਹੋਲ ਬਣੇ, ਉਹਨਾਂ ਦੇ ਪੈਸੇ ਠੇਕੇਦਾਰ ਲੈ ਕੇ ਗਿਆ, ਬਿਲਕੁਲ ਐਸਟੀਮੇਟ ਨਹੀਂ ਕਰਕੇ ਗਿਆ। ਜਦ ਅਸੀਂ ਬਿੱਲ ਦੇ ਵਿੱਚ ਕੋਈ ਟਾਇਲ ਹੈ ਹੀ ਨਹੀਂ, ਜਦੋਂ ਇੱਕ ਐਸਟੀਮੇਟ ਦਿਖਾਈ ਜਾਂਦੇ ਵੀ ਟਾਇਲਾਂ ਲਾਉਣੀ ਸੀ, ਟਾਇਲਾਂ ਲੱਗ ਜਾਂਦੀਆਂ, ਸਾਲ ਬਾਅਦ ਪੱਟ ਕੇ ਉੱਪਰ ਪਾਣੀ ਕਰ, ਸਾਲ ਬਾਅਦ ਪੱਟ ਕੇ ਅਸੀਂ ਸੀਵਰ ਪਾ ਦਿੰਦੇ ਉੱਤੇ। ਇਹ ਕਿਹੜੀ ਸਿਆਣਪ ਸੀ? ਥੱਲੜਾ ਕੰਮ ਕਰਤਾ, ਬੇਸ ਕਰਤਾ, ਬੇਸ ਬਣਾਤਾ ਸੀ, ਜਾਣ ਆਉਣ ਵਾਸਤੇ ਮੋਟਰ ਵੀ ਕੀਤੀ ਸੀ ਉਹ।
ਜੀ, ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਪੈਸਾ ਖਰਚਿਆ ਗਿਆ ਉਹ ਬੇਸ ਦੇ ਉੱਪਰ ਹੀ ਐਡਜਸਟ ਹੋਇਆ ਜੇ।
ਜੋ ਸੁਪਰੀਮ ਕੋਰਟ ਦੀ ਰੂਲਿੰਗ ਹੈ ਕਾਕਾ ਜੀ, ਉਸ ਮੁਤਾਬਕ ਖਰਚਿਆ ਗਿਆ।
ਜੀ। ਜੀ।
ਬਿਲਕੁਲ ਸਹੀ ਖਰਚਿਆ ਗਿਆ।
ਜੀ।
ਕੋਈ ਉਹਦੇ ਵਿੱਚ ਗਲਤ ਨਹੀਂ ਹੋਇਆ। ਮੈਂ ਨਹੀਂ ਕਹਿੰਦਾ ਵੀ ਠੇਕੇਦਾਰ, ਕੋਈ ਠੇਕੇਦਾਰ ਵਿਚਾਰਾ ਵੱਧ ਕੰਮ ਕਰਕੇ ਗਿਆ 2-2.5 ਲੱਖ। ਕਿਸੇ ਅਫਸਰ ਨੇ ਗਲਤ ਨਹੀਂ ਕੀਤਾ, ਕਿਸੇ ਪਹਿਲੀ ਕਮੇਟੀ ਨੇ ਨਹੀਂ ਗਲਤ ਕੀਤਾ। ਜਿਵੇਂ ਕਹਾਂ ਵੀ ਮੇਰੇ ਤੇ ਪਹਿਲਾਂ ਹੋ ਗਿਆ, ਨਾ, ਸਭ ਨੇ ਸਹੀ ਕੀਤਾ। ਮੈਂ ਜ਼ਿੰਮੇਵਾਰੀ ਲੈਂਦਾ, ਮੈਂ ਜ਼ਿੰਮੇਵਾਰੀ ਲੈਂਦਾ, ਸਾਰਾ ਕੰਮ ਸਹੀ ਹੋਇਆ।
ਉਹਨਾਂ ਨੇ ਕਾਫੀ ਜਿਹੜੀ ਸ਼ਬਦਾਵਲੀ ਵਰਤੀ ਹੈ ਕਿ ਵੀ ਇਹ ਜੇ ਸੱਚ ਸਾਬਤ ਕਰ ਦੇਣ ਅਸੀਂ ਜੁੱਤੀ 'ਚ ਵੀ ਪਾਣੀ ਪੀ ਲੂੰਗੇ, ਜਾਂ ਅਸੀਂ ਸੱਚ ਬੋਲ ਰਹੇ ਹਾਂ ਇੱਥੇ ਸਾਬਤ ਕਰ ਦੇਣ, ਧਾਰਮਿਕ ਸਥਾਨਾਂ ਤੇ ਜਾਣ ਦੀ ਵੀ ਗੱਲ ਹੋ ਰਹੀ ਹੈ।
ਕਾਕਾ ਜੀ, ਪ੍ਰਧਾਨ ਜੀ ਤੋਂ ਬਿਨਾਂ ਪੁੱਛੇ ਮੈਂ ਤੁਹਾਨੂੰ ਕਹਿੰਦਾ।
ਜੀ।
ਅਗਰ ਉਹਨਾਂ ਨੇ ਉਹ ਸੱਚੇ ਹੈ ਤਾਂ ਪ੍ਰਧਾਨ ਜੀ ਨੂੰ, ਗੁਸਾਈਆਂ ਵਾਲੇ ਨੂੰ ਮੈਂ ਵੀ ਮੰਨਦਾ, ਸਾਰੇ ਹੀ ਮੰਨਦਾ, ਸਾਰਾ ਸ਼ਹਿਰ ਮੰਨਦਾ, ਸਵਾਮੀ ਜੀ ਦੀ ਕੁਟੀਆ ਨੂੰ ਮੰਨਦਾ, ਜਿਹੜੇ ਗੁਰਦੁਆਰਾ ਸਾਹਿਬ ਨੂੰ ਉਹ ਮੰਨਦੇ ਆ, ਮੈਂ ਇਹਨਾਂ ਨੂੰ ਕਹਿੰਦਾ ਆਪਣੇ ਪਰਿਵਾਰ ਸਮੇਤ ਉੱਥੇ ਚੱਲਣ, ਉਹ ਵੀ ਆਣ।
ਜੀ।
ਖੜ ਕੇ ਕਹਿਣ ਵੀ ਇਹਨਾਂ ਨੇ ਕਦੇ ਵੀ ਇਹ ਆਪਣੇ ਆਪ ਨੂੰ ਸਾਬਤ ਕਰਨਗੇ, ਉਹ ਸਾਬਤ ਕਰਨ ਵੀ ਇਹਨਾਂ ਨੇ ਪੈਸੇ।
ਨਹੀਂ,
ਜੋ ਪ੍ਰਧਾਨ ਜੀ ਨੇ ਕਹਿਤਾ, ਕਹਿਤਾ ਇਹਨਾਂ ਨੇ, ਮੈਂ ਤਿਆਰ ਹਾਂ ਜੀ। ਜਿਹੜੇ ਮੈਂ ਗੁਸਾਈਆਂ ਵਾਲੇ ਨੂੰ ਮੰਨਦਾ, ਮੈਂ ਤਲਾਅ 'ਚ ਖੜ ਕੇ ਕਹਿਣ ਨੂੰ ਤਿਆਰ ਹਾਂ, ਮੈਂ ਸਵਾਮੀ ਦੇ ਜਾ ਕੇ ਕਹਿਣ ਨੂੰ ਤਿਆਰ ਹਾਂ। ਤੁਸੀਂ 60 ਲੱਖ ਕਿਹਾ ਯਾਰ, ਮੈਂ ਜੇ 6 ਰੁਪਏ ਵੀ ਠੇਕੇਦਾਰ ਤੇ ਲੱਤੇ ਹੋਣ ਤਾਂ।
ਅਰੇ ਇਹਦੇ ਨਹੀਂ, ਕਿਸੇ ਦੇ ਵੀ।
ਕਿਸੇ ਠੇਕੇਦਾਰ ਤੇ
ਇਹਦੇ ਵੀ, ਕਿਸੇ ਦੇ ਵੀ।
ਕਿਸੇ ਵੀ ਐਮਸੀ ਨੇ।
ਕਿਸੇ ਵੀ ਐਮਸੀ ਨੇ।
ਸਾਡੇ ਹਾਊਸ 'ਚੋਂ 1 ਰੁਪਏ ਦਾ ਰਵਾਦਾਰ ਨਹੀਂ ਕੋਈ। ਇਹ ਬੰਦੇ ਜਿਹੜੇ, ਉਹਨਾਂ ਦਾ ਮੈਂ ਕਿਰਦਾਰ ਦੱਸਦਾ। ਪਹਿਲਾਂ ਵੰਡਿਆ ਹੋਇਆ ਤਾਂ ਸਿਸਟਮ। ਅੱਜ ਮੈਂ ਕੁਹਾ ਸਕਦਾ ਜੀਤਾ ਜੀ ਤੇ ਵੀ ਜੀਤਾ ਜੀ, ਜਿਹੜੇ ਤੇਰੇ ਵਾਰਡ 'ਚ ਕੰਮ ਹੋਣਗੇ ਉਹਦੇ ਇੰਨੇ ਪਰਸੈਂਟ ਤੈਨੂੰ ਮਿਲਣਗੇ, ਖੁਸ਼ਬੀਰ ਇੰਨੇ ਪਰਸੈਂਟ ਤੈਨੂੰ ਮਿਲਣਗੇ। ਉਹ ਪਹਿਲਾਂ ਵੰਡੀ ਫਿਰਦੇ ਸੀ ਸਾਡੇ। ਪਰ ਅੱਜ ਤੱਕ ਕੌਂਸਲਰ ਜੀਤੇ ਨੇ ਪੁੱਛਿਆ ਇੱਕ ਵਾਰ ਵੀ ਐਵੇਂ ਦਾ ਕੁਝ? ਮਾ ਜੀਤੇ ਨਾ, ਆਪਾਂ ਰਾਤ 'ਚ ਮੂੰਹ ਨਹੀਂ ਮਾਰਨਾ, ਪਲੀਜ਼ ਛੱਡ ਦੇ ਇਹਨੂੰ। ਕਹਿੰਦਾ ਓਕੇ ਪ੍ਰਧਾਨ ਜੀ, ਮਤਲਬ ਹੀ ਨਹੀਂ। ਇਹ ਪਹਿਲਾਂ ਸਲਾਹਾਂ ਕਰੀ ਫਿਰਦੇ ਜਿਹੜੇ ਬੜੇ ਸੱਚੇ ਬਣਦੇ। ਆਜੋ ਯਾਰ ਸਵਾਮੀ ਦੇ ਗੁਰਦੁਆਰੇ।
ਮੈਂ ਕਹਿ ਰਿਹਾ ਵੀ ਜੇ ਮੈਂ ਇੱਥੇ ਜਿਹੜੇ ਤੂੰ 60 ਲੱਖ ਦੀ ਗੱਲ ਕਰ ਰਿਹਾ, ਮੈਂ 6 ਰੁਪਏ ਵਿੱਚ ਰਵਾਦਾਰ ਹਾਂ, ਮੈਨੂੰ ਦਾਤਾ ਏਡੀ ਵੱਡੀ ਸਜ਼ਾ ਦੇਵੇ ਵੀ ਮੈਂ ਸੜਕ ਤੇ ਆ ਜਾ, ਸੜਕ ਤੇ ਆ ਜਾ ਮੈਂ। ਪਰ ਯਾਰ ਜਿਹਨੇ ਮੇਰੇ ਤੇ ਨਜਾਇਜ਼ ਲਾਇਆ ਨਾ, ਮੇਰਾ ਕਾਰਜ ਵੀ ਨਹੀਂ ਦੇਖਿਆ, ਕੁਦਰਤ ਸਜ਼ਾ ਜ਼ਰੂਰ ਦੇਵੇ ਉਹਨੂੰ। ਜਾਂ ਇੰਨਾ ਇੰਨਾ ਨਹੀਂ ਕਿਸੇ ਨੂੰ ਉਹ ਕਰਨਾ ਚਾਹੀਦਾ। ਪਰ ਬਿੱਲ ਬਣਿਆ, ਜੇ ਬਿੱਲ ਦੇ ਵਿੱਚ ਟਾਇਲ ਦੇ ਦਿਖਾਈ ਹੁੰਦੀ ਵੀ ਅਸੀਂ ਟਾਇਲ ਲਾਏ, ਬਿੱਲ ਬਣਿਆ, ਬਿੱਲ ਚੈੱਕ ਤਾਂ ਕਰੋ, ਐਸਟੀਮੇਟ ਲਈ ਫਿਰੀ ਜੰਨੇ, ਉਹ ਐਮਬੀ ਚੈੱਕ ਕਰੋ, ਬਿੱਲ ਚੈੱਕ ਕਰੋ ਵੀ ਕਾਹਦੇ ਪੈਸੇ, ਸਾਰੇ ਮੇਨ ਹੋਲ ਤੇ ਸੀਵਰ ਦੇ ਪੈਸੇ, ਸੀਵਰ ਦੇ ਕੰਮ ਉਹਦੇ ਪੈਸੇ ਲੈ ਕੇ ਗਿਆ ਉਹ ਠੇਕੇਦਾਰ।
ਗੁੜੀ ਕੋਰਟ ਦੇ ਵਿੱਚ ਵੀ ਇਹਨਾਂ ਨੇ ਕੇਸ ਕੀਤਾ ਹੋਇਆ, ਕਹਿੰਦੇ 6 ਤਰੀਕ ਲੱਗੀ ਹੋਈ ਹੈ ਉਹਦੀ। ਕੀ ਕੀ ਮਾਮਲਾ ਥੋੜਾ ਦੇਖੋ, ਇਹ ਕਹਿ ਰਹੇ ਵੀ ਠੇਕੇਦਾਰ ਨੂੰ ਪੇਮੈਂਟ ਵੀ ਕਲੀਅਰ ਕਰ ਦਿੱਤੀ ਗਈ ਹੈ, ਜੋ ਕਾਇਦੇ ਨਾਲ ਵੀ ਕੰਮ ਹੋਣ ਤੋਂ ਬਾਅਦ ਜਿਹੜੀ ਉਹਦੀ ਦਿੱਤੀ ਵੀ ਹੁੰਦੀ ਹੈ ਸਿਕਿਉਰਿਟੀ ਵਾਪਸ ਕੀਤੀ ਹੈ, ਉਹਦੇ ਬਾਰੇ।
ਸਿਕਿਉਰਿਟੀ ਵਾਪਸ ਕਰ।
ਜਿਹੜਾ ਕਾਕਾ ਜੀ ਕੋਰਟ ਵਾਲੀ ਗੱਲ ਕਰੀ ਤੁਸੀਂ, ਜਿੱਥੇ ਤੱਕ ਮੇਰੀ ਨੌਲੇਜ ਆ ਕੋਰਟ 'ਚ ਇਹ ਮਸਲਾ ਹੈ ਹੀ ਨਹੀਂ, ਉੱਥੇ ਡਿਫਰੈਂਟ ਮੈਟਰ।
ਜੀ। ਅੱਛਾ ਜੀ। ਅੱਛਾ ਜੀ।
ਜਿਹੜਾ ਇਹ ਮਸਲਾ ਇਹ ਪ੍ਰੈਸ 'ਚ ਹੀ ਹੈ।
ਅੱਛਾ ਜੀ।
ਜਿਹੜੀ ਪ੍ਰੈਸ ਕਾਨਫਰੰਸ ਇਹਨਾਂ ਨੇ ਕੀਤੀ, ਉਹਦੇ 12 ਵਾਰ 'ਚ ਕੀਤੀ ਜਾਂ ਉੱਥੇ ਕੀਤੀ, ਮੋਹਾਲੀ ਕੀਤੀ, ਉਹਦੇ 'ਚ ਇਹਨਾਂ ਨੇ ਇਹਦੇ ਬਾਰੇ ਗੱਲ ਕੀਤੀ ਹੈ।
ਮੋਹਾਲੀ।
ਔਰ ਜਦੋਂ ਇਹਨਾਂ ਨੇ ਗੱਲ ਕਰੀ, ਨੈਚੁਰਲੀ ਬੰਦਾ ਦੇ ਮਨ 'ਚ ਆਉਂਦਾ,
ਹੂੰ
ਮੈਂ ਆ ਕੇ ਰਮਾਕਾਂਤ ਜੀ ਨੂੰ ਕਿਹਾ ਵੀ ਮੇਰੇ ਨਾਲ ਬੈਠੋ, ਆਪਾਂ ਦੇਖਣਾ।
ਹੂੰ ਜੀ।
ਅਸੀਂ ਡਿਵੈਲਪਮੈਂਟ ਬ੍ਰਾਂਚ ਆ ਕੇ ਸਾਰਾ ਰਿਕਾਰਡ ਘੋਖਿਆ, ਐਸਟੀਮੇਟ ਵੀ ਕਿਹੜੀ ਐਸਟੀਮੇਟ ਦੀ ਗੱਲ ਕਰਦੇ ਆ, ਉਹਨਾਂ ਬਾਰੇ ਕਰਿਆ, ਸਾਰੇ ਅਸੀਂ ਕੱਢੇ, ਸਾਰੀ ਮੈਜਰਮੈਂਟਸ ਲਈਆਂ ਤੇ ਜੇਈ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਸਾਨੂੰ ਪੂਰੀ ਡਿਟੇਲ ਦੱਸੋ ਕਿਆ।
ਜੀ। ਹੂੰ ਹੂੰ
ਉਹਨਾਂ ਨੇ ਇੱਕ ਇੱਕ ਚੀਜ਼ ਦੱਸੀ ਵੀ ਅੰਨੇ ਹਜ਼ਾਰ ਫੁੱਟ, 3000 ਸਮਥਿੰਗ ਫੁੱਟ ਸੀਵਰ ਪਿਆ, 6-6 ਫੁੱਟ ਪੱਟ ਕੇ ਪਿਆ,
ਜੀ। ਹੂੰ
ਉਹਨੂੰ ਮੋਟਰੇਬਲ ਬਣਾਉਣ ਵਾਸਤੇ ਬੈਠ ਵੀ ਮੇਨ ਹੋਲ ਬਣੇ 45 50 ਤੇ ਇੰਨੇ ਦੇ ਕਰੀਬ।
ਮੇਨ ਹੋਲ ਬਣਿਆ।
ਜੀ।
ਉਹ ਤੋਂ ਬਾਅਦ ਕੁਛ ਕੰਮ ਰਹਿ ਗਿਆ, ਉਹ ਐਕਸੈਸ ਹੋਇਆ,
ਹੂੰ
ਉਹ ਐਕਸੈਸ ਪੇਮੈਂਟ ਹਲੇ ਪੈਂਡਿੰਗ ਹੈ, ਉਹ ਕਿਤੇ ਕਿਤੇ ਖਾਤੇ ਚੜ੍ਹਨੀ ਨਹੀਂ, ਉਹ ਪੈਂਡਿੰਗ ਹੀ ਪਈ ਰਹੀ।
ਹੂੰ ਇਹਦਾ ਮਤਲਬ ਫਿਰ ਜਿਹੜੀ ਇਹ ਗੱਲਾਂ ਕਹਿ ਰਹੇ ਕਿ ਵੀ ਪੇਵਰ ਬਲੈਕ ਜੋ ਲੱਗੇ ਨਹੀਂ ਹੈਗੇ, ਉਹ ਦਿਖਾ ਦਿੱਤੇ ਗਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਫਿਰ?
32,000 ਸਕੁਅਰ ਫੁੱਟ ਦਾ।
ਐਸਟੀਮੇਟ 'ਚ ਬੜਾ ਕੁਝ ਹੁੰਦਾ, ਜਦੋਂ ਆਪਾਂ ਇਨੀਸ਼ੀਅਲੀ ਐਸਟੀਮੇਟ ਬਣਾਉਂਦੇ ਆ, ਮੈਂ ਕਹਤਾ ਵੀ ਮੇਰੇ ਵਾਰਡ 'ਚ ਆਹ ਕੰਮ ਕਰੋ, ਜਦੋਂ ਉੱਥੇ ਕੰਮ ਕਰਨ ਜਾਂਦੇ ਉੱਥੇ ਸਮੱਸਿਆ ਹੋਰ ਨਿਕਲ ਆਉਂਦੀ।
ਜੀ। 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 ਹੂੰ
ਕਈ ਵਾਰ ਉਹ ਸਮੱਸਿਆ ਇੰਨੀ ਜ਼ਰੂਰੀ ਹੁੰਦੀ ਹੈ, ਸਾਨੂੰ ਜਿਹੜਾ ਐਕਚੁਅਲ ਕੰਮ ਹੈ ਉਹਨੂੰ ਹਲੇ ਸਾਈਡਲਾਈਨ ਕਰਕੇ ਕਰਨਾ ਪੈਂਦਾ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਉੱਥੇ ਸੀਵਰ ਨਹੀਂ ਪਿਆ ਹੋਇਆ ਸੀ, ਸਟਰੋਂਗ ਵਾਟਰ ਨਹੀਂ ਪਿਆ ਹੋਇਆ ਸੀ, ਕੁਛ ਨਹੀਂ ਪਿਆ। ਉਦੋਂ ਇਨ ਮੀਨ ਟਾਈਮ ਉਹ ਹਦਾਇਤ ਆ ਗਈ ਸੁਪਰੀਮ ਕੋਰਟ ਦੀ ਆਈ ਕਿ ਸਰਕਾਰ ਦੀ ਆਈ ਕਿ ਪਹਿਲਾਂ ਜੋ ਅੰਡਰਗਰਾਉਂਡ ਕੰਮ ਹੋਣ ਵਾਲੇ ਆ ਉਹ ਕਰੋ, ਬਾਅਦ 'ਚ ਉੱਪਰ ਤੁਸੀਂ ਕੰਮ ਕਰੋ।
ਜੀ।
ਉਹਦੇ 'ਚ ਕੋਈ ਗਲਤ ਨਹੀਂ ਕੀਤਾ, ਕੋਈ ਬੁਰਾਈ ਨਹੀਂ। ਅਗਰ ਅਸੀਂ ਜੇ ਕੋਈ ਕਮੇਟੀ ਨੇ ਪਹਿਲਾਂ ਕੰਮ ਹੋਣ ਵਾਲਾ ਪਹਿਲਾਂ ਕਰਾਤਾ, ਜੋ ਉਸ ਐਸਟੀਮੇਟ ਦਾ ਅਮਾਉਂਟ ਐਗਜ਼ੌਸਟ ਹੋ ਗਈ, ਤਾਂ ਇਹਦਾ ਮਤਲਬ ਇਹ ਨਹੀਂ ਹੈ ਵੀ ਉਹ ਸਾਰਾ ਠੱਗੀ ਆ।
ਹੂੰ ਜੀ। ਹੂੰ
ਸਾਰਾ ਕੰਮ ਜੈਨੂਨ ਹੋਇਆ, ਮੇਜਰਮੈਂਟ ਕਰ ਲਵੇਂ ਔਰ ਉਹਨਾਂ ਦੀ ਨੌਲੇਜ ਇੱਕ ਇੱਕ ਕੰਮ, ਇੱਕ ਇੱਕ ਉਹ ਡੇਲੀ ਵਿਜ਼ਿਟ ਕਰਦੇ ਸੀ ਉੱਥੇ।
ਹੂੰ ਹੂੰ
ਵੀ ਅਸੀਂ ਕੰਮ ਨੂੰ ਦੇਖਣਾ, ਜਿਹੜਾ ਕੰਮ ਰਹਿ ਗਿਆ ਉਹਨੂੰ ਉਹ ਕਰਾਉਣ ਦੀ ਉਹਨਾਂ ਨੇ ਦਫ਼ਤਰ ਨੂੰ ਅਪਰੋਚ ਵੀ ਕਰਦੇ।
ਜੀ।
ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਉਹ ਕੀ ਦਿਖਾਣਾ ਚਾਹੁੰਦੇ ਆ ਪਬਲਿਕ।
ਜੀ।
ਅਗਰ ਇੰਨੇ ਸੱਚੇ ਆ ਤਾਂ ਦੱਸਣ ਸੱਚਾਈ ਵੀ ਇਹ ਕੰਮ ਇੱਥੇ ਹੋਇਆ ਵਾ, ਇੰਨੇ ਅਮਾਉਂਟ ਦੇ ਐਸਟੀਮੇਟ ਸੀ, ਇੰਨੀ ਪੇਮੈਂਟ ਹੋ ਚੁੱਕੀ ਇਸ ਕੰਮ ਦੀ।
ਜੀ।
ਉਹ ਇਕੱਲੇ ਟਾਈਲਾਂ ਦਾ ਕਿਉਂ ਰੌਲਾ ਪਾਉਂਦੇ, ਸੀਵਰ ਦਾ ਕਿਉਂ ਨਹੀਂ ਪਾਉਂਦੇ ਨਾਲ? ਜਦੋਂ ਸਾਰੀ ਕਮੇਟੀ ਕਹਿੰਦੀ ਹੈ, ਅਫਸਰ ਵੀ ਕਹਿੰਦੇ ਟਾਈਲਾਂ ਨਹੀਂ ਲੱਗੀਆਂ, ਪ੍ਰਧਾਨ ਜੀ ਵੀ ਕਹਿੰਦੇ ਨਹੀਂ ਲੱਗੀਆਂ।
ਬਿੱਲ ਨਹੀਂ ਬਣਿਆ ਟਾਈਲਾਂ ਦਾ ਜੀ, ਬਿੱਲ ਬੜੀ ਜਿਹੜੇ
ਇਹਦੇ 'ਚ ਕੀ ਚੋਰੀ, ਕੀ ਠੱਗੀ?
ਐਸਟੀਪੀ ਦੀ ਵੀ ਕਹਿ ਰਹੇ ਆ ਉਹ ਵੀ ਐਸਟੀਪੀ ਦੇ ਵਿੱਚ ਵੀ।
ਐਸਟੀਪੀ ਦੀ ਵੀ ਗੱਲ ਦੱਸਦਾ, ਉਹ ਪਹਿਲਾਂ ਵੀ ਸ਼ਿਕਾਇਤ ਹੋ ਚੁੱਕੀ ਹੈ ਉਹਦੀ ਇਨਕੁਆਇਰੀ ਹੋ ਚੁੱਕੀ ਹੈ।
ਜੀ। ਇਹ ਵਿਜੀਲੈਂਸ
ਵਿਜੀਲੈਂਸ ਇਨਕੁਆਇਰੀ।
ਵਿਜੀਲੈਂਸ ਇਨਕੁਆਇਰੀ ਕਰ ਚੁੱਕੀ ਹੈ। ਉੱਥੇ ਦੀਵਾਰ ਦੀ ਐਸਟੀਮੇਟ ਸੀ।
ਜੀ।
ਸਰਕਾਰ ਕਹਿੰਦੀ ਵੀ ਜਿੱਥੇ ਕੋਈ ਪਾਣੀ ਦਾ ਲਾਂਘਾ ਹੈ, ਜਿਵੇਂ ਨਦੀ ਹੈ, ਵੀ ਉੱਥੇ ਤੁਸੀਂ ਪਰਮਾਨੈਂਟ ਸਟਰਕਚਰ ਨਹੀਂ ਖੜਾ ਕਰ ਸਕਦੇ।
ਜੀ। ਆਰਜੀ ਸਟਰਕਚਰ ਖੜਾ ਕਰ
ਆਰਜੀ।
ਟੀਨ ਦੀ ਦੀਵਾਰ ਬਣੀ ਉੱਥੇ।
ਇਹਨਾਂ ਨੇ ਬਲਾਈਂਡ ਕਰਨਾ ਸੀ ਉੱਥੇ, ਟੀਨਾਂ ਲਾ ਕੇ ਉਹ ਏਰੀਆ ਬਲਾਈਂਡ ਬਲਾਕ, ਬਾਕੀ ਪੇਵਰ ਬਲਾਕ ਲਗਾ।
ਬਲਾਈਂਡ ਹੋ ਗਿਆ।
ਅੰਦਰ ਪਏ।
ਉਹ ਪੇਮੈਂਟ ਹੋ ਗਈ। ਉਹਦੇ ਚ ਮੈਨੂੰ ਦੱਸ ਦੇਵੇ ਐਮਬੀਆਂ ਦੇਖ ਕੇ ਆਪਣਾ ਵੀ ਕੀ ਘਪਲਾ ਉਹਦੇ ਚ।
ਜੀ।
ਸਰਕਾਰ ਨੇ ਵਿਜੀਲੈਂਸ ਚ ਕਰਕੇ ਇਨਕੁਆਇਰੀ ਕਰਾ ਕੇ ਜਿਸ ਬੰਦੇ ਨੇ ਸ਼ਿਕਾਇਤ ਕੀਤੀ ਉਹਦੇ ਪਰਚਾ ਕੀਤਾ।
ਜੀ। ਫਿਰ ਹੁਣ ਇਸ ਪ੍ਰਚਾਰ ਬਾਰੇ ਕੀ ਕਹਿਣਾ ਚਾਹੋਗੇ ਰਮਾਕਾਂਤ ਜੀ, ਕੀ ਸੋਚਦੇ ਹੋ ਤੁਸੀਂ?
ਬੇਸਿਕਲੀ ਮੈਨੂੰ ਤਾਂ ਐਂ ਲੱਗਦਾ ਜੀ, ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ। ਉਹ ਜਿਹੇ ਜਿਹੇ ਆਪ ਹੈ, ਉਹਨਾਂ ਨੂੰ ਲੱਗਦਾ ਵੀ ਜੇ ਸਾਰੀ ਦੁਨੀਆ ਇਦਾਂ ਦੀ ਹੈ। ਉਹ ਕਾਲੀਆਂ ਐਨਕਾਂ ਲਾ ਕੇ ਉਹਨਾਂ ਨੂੰ ਐਂ ਲੱਗਦਾ ਜੇ ਦੁਨੀਆ ਕਾਲੀ ਓ ਹੈ। ਇੱਥੇ ਜੇ ਆਪਾਂ ਗੱਲ ਕਰੀਏ ਪ੍ਰਧਾਨ ਜੀ ਦੀ, ਪ੍ਰਧਾਨ ਜੀ ਦੇ ਕਰੈਕਟਰ ਨੂੰ ਖਰਾਬ ਕਰਨ ਦੀ ਉਹ ਕੋਸ਼ਿਸ਼ ਕਰ ਰਹੇ ਹੈ। ਬੇਸਿਕਲੀ ਜਿਹੜੀ ਪ੍ਰਧਾਨ ਨੂੰ ਸਹੂਲਤਾਂ ਮਿਲਦੀਆਂ, ਜੇ ਆਪਾਂ ਗੱਲ ਕਰੀਏ ਜੈਨੂਅਨ ਸਹੂਲਤਾਂ ਮਿਲਦੀਆਂ, ਚਾਹੇ ਉਹ ਗੱਡੀ ਦੀ ਹੋਵੇ, ਚਾਹੇ ਉਹ ਮੋਬਾਈਲ ਦੀ ਹੋਵੇ, ਪ੍ਰਧਾਨ ਤਾਂ ਉਦਾਂ ਦੀ ਸਹੂਲਤਾਂ ਵੀ ਨਹੀਂ ਲੈਂਦਾ ਹੈਗਾ। ਅਸਲ 'ਚ ਬੇਸਿਕ ਰੀਜ਼ਨ ਇਹ ਹੈ ਵੀ ਜਿਹੇ ਜਿਹਾ ਬੰਦਾ ਆਪ ਹੁੰਦਾ ਹੈ, ਉਹਨੂੰ ਐਂ ਲੱਗਦਾ ਹੈ ਵੀ ਜੇ ਦੁਨੀਆ ਸਾਰੀ ਉਦਾਂ ਦੀ ਓ ਹੈ।
ਮਿਲਦਾ ਇੱਕ।
ਇਹ ਆਪ ਸਾਰੇ ਇਹੋ ਜਿਹੇ ਇਕੱਠੇ ਹੋ ਗਏ, ਕੋਈ ਕਬਜ਼ੇ ਕਰਵਾਉਂਦਾ ਹੈ, ਕੋਈ ਨਦੀਆਂ ਦੇ ਵਿੱਚ ਕੰਧਾਂ ਕਰਵਾਉਂਦਾ ਹੈ, ਕੋਈ ਨਦੀਆਂ ਦੇ ਵਿੱਚ ਕਲੋਨੀਆਂ ਕਰਾਉਂਦਾ ਹੈ ਤੇ ਕੋਈ ਰੇਤਾ ਵੇਚਦਾ। ਇਹ ਸਾਰੇ ਇਦਾਂ ਦੇ ਬੰਦੇ ਇਕੱਠੇ ਹੋ ਗਏ, ਇਹਨਾਂ ਨੂੰ ਲੱਗਦਾ ਹੈ ਵੀ ਕਿਤੇ ਸਾਰੇ ਇਦਾਂ ਦੇ ਹੁੰਦੇ ਆ। ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਮੈਂ ਬਾਕੀਆਂ ਨੂੰ, ਜੇ ਸਾਰੇ ਇਦਾਂ ਦੇ ਨਹੀਂ ਹੁੰਦੇ ਹੈਗੇ, ਬਿਲਕੁਲ ਨੀਟ ਐਂਡ ਕਲੀਨ ਵੀ ਬੰਦੇ ਹੁੰਦੇ ਆ। ਤੇ ਮੈਂ ਸਿਰਫ ਇਹਦੇ ਬਾਰੇ ਆਹੀ ਦੱਸਣਾ ਚਾਹੁੰਦਾ, ਜੇ ਅਸਲ ਵਿੱਚ ਜਿਹੇ ਜਿਹੇ ਉਹ ਆਪ ਆ, ਉਹਨਾਂ ਨੂੰ ਦੁਨੀਆ ਉਹੀ ਜਿਹੀ ਦਿਖੀ ਜਾਂਦੀ ਆ, ਉਹੀ ਰੰਗ ਦਿਖੀ ਜਾਂਦਾ ਉਹਨਾਂ ਨੂੰ, ਜੇ ਆਹੀ ਰੰਗ, ਆਲੇ ਦੁਆਲੇ ਸਾਰੇ ਪਾਸੇ ਆਹੀ ਰੰਗ ਹੈ। ਜੇ ਕੰਮ ਦੀ ਗੱਲ ਕਰੀਏ, ਕੰਮ ਦੇ ਵਿੱਚ ਪੇਮੈਂਟ ਤਾਂ ਬਿੱਲ ਨਾਲ ਹੋਣੀ ਹੈ, ਐਸਟੀਮੇਟ ਨਾਲ ਤਾਂ ਪੇਮੈਂਟ ਨਹੀਂ ਹੋਣੀ। ਬਿੱਲ ਉਹ ਚੈੱਕ ਕरें, ਬਿੱਲ ਦੇ ਵਿੱਚ ਇੱਕ ਵੀ ਬਲਾਕ ਨਹੀਂ ਲੱਗਿਆ ਵਾ, ਲੋਕਾਂ ਨੂੰ ਗੁੰਮਰਾਹ ਕਰਦੇ ਫਿਰ ਰਹੇ ਆ। ਬੇਸਿਕ ਰੀਜ਼ਨ ਗੱਲ ਹੈ ਜੀ, ਜਿਹੜੀ ਨੀਚੇ ਨਿਚੋੜ ਵਾਲੀ, ਉਹ ਫਿਰਦੇ ਆ ਕੁਰਸੀ ਦੀ ਲੱਤ ਨੂੰ ਹੱਥ ਪਾਉਣ ਨੂੰ, ਉਹ ਪੈਣਾ ਹੀ ਨਹੀਂ ਹੈਗਾ।
ਗੱਲਾਂ ਇਹ ਜਿੰਨੀਆਂ ਮਰਜ਼ੀ ਕਰੀ ਜਾਣ, ਕੁਰਸੀ ਨੂੰ ਨਾ ਉਹਨਾਂ ਦੇ ਸੱਜੀ ਨੂੰ ਨਾ ਖੱਬੀ ਨੂੰ, ਕਿਸੇ ਲੱਤ ਨੂੰ ਹੱਥ ਨਹੀਂ ਪੈਣਾ ਉਹਨਾਂ ਦਾ। ਧੰਨਵਾਦ।
ਸਰਕਾਰ ਹੈ, ਉਹਨਾਂ ਦੀ ਸਰਕਾਰ ਹੈ। ਇੰਨੀ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਬਜਾਏ ਯਾਰ ਉਹ ਕਾਰਵਾਈ ਕਰਾ ਦਿਓ। ਵਿਜੀਲੈਂਸ ਉਹਨਾਂ ਕੋਲ ਹੈ, ਪੁਲਿਸ ਉਹਨਾਂ ਕੋਲ ਹੈ, ਕਾਰਵਾਈ ਕਰਕੇ ਅੰਦਰ ਦਿਓ ਮੈਨੂੰ। ਜੇ ਕਿਤੇ ਗਲਤ ਹੈ ਤਾਂ ਆਹ ਇੱਕਣ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਬਜਾਏ ਮੇਰੇ ਤੇ ਕਾਰਵਾਈ ਕਰਾਓ, ਮੇਰੇ ਤੇ ਕਾਰਵਾਈ ਕਰ ਦੇਵੇ ਸਰਕਾਰ। 2 ਸਾਲ ਹੋ ਗਏ ਸਰਕਾਰ ਨੂੰ ਸਾਨੂੰ ਤਾਂ ਮੈਨੂੰ ਤੰਗ ਕਰਦੇ ਨੂੰ, ਪਰਸਨਲੀ ਤੰਗ ਕੀਤਾ ਜਾ ਰਿਹਾ ਮੈਨੂੰ। ਤੇ ਮੈਨੂੰ ਫਿਰ ਮੈਂ ਦੁਬਾਰਾ ਕਹਿੰਦਾ, ਸਾਲੇ ਮੈਂ ਕਾਰਜ ਵੀ ਨਹੀਂ ਦੇਖਿਆ, ਮੇਰੇ ਬੇਟੇ ਦਾ ਵਿਆਹ ਯਾਰ, ਕੋਈ ਡਿਸਟਰਬੈਂਸ ਆ ਜਾਂਦੀ ਯਾਰ, ਅਗਲਾ ਕਹਿੰਦਾ ਉਹ ਇਹੋ ਜਿਹੇ ਪਰਿਵਾਰ ਚ ਅਸੀਂ ਆਪਣੀ ਕੁੜੀ ਨੂੰ ਦੇਣ ਲੱਗੇ ਹਾਂ, ਜਿੱਥੇ 60-60 ਲੱਖ ਦੇ ਘਪਲੇ ਕਰਦੇ।
ਉਹ ਜਾਣਬੁੱਝ ਕੇ ਕਰਦੇ ਨੇ।
ਉਹ ਤਾਂ ਇਹ ਤਾਂ ਸਮਾਜ ਨੂੰ ਪਤਾ ਮੇਰਾ, ਮੇਰੇ ਆਲੇ ਦੁਆਲੇ ਪਿੰਡਾਂ 'ਚ ਘੁੰਮ ਕੇ ਦੇਖੋ, ਮੇਰੇ ਨਾਂ ਤੇ ਮੈਂ ਦਾਅਵੇ ਨਾਲ ਕਹਿਣਾ, ਮੇਰੇ ਨਾਂ ਤੇ ਇੱਥੇ ਮੈਂ ਫੋਨ ਕਰ ਦੇਣਾ ਕਿਸੇ ਦੀ ਜ਼ਮੀਨ ਰਜਿਸਟਰੀ ਕਰਾਉਣੀ ਦੀ, ਅਗਲਾ ਕਹਿੰਦਾ ਮੈਂ ਇੰਨੇ ਕਰੋੜ ਸ਼ਾਰਟ ਹੈ ਬਾਈ, ਇੰਨੇ ਦਿਨ ਚ ਦੇ ਦੂੰਗਾ, ਤੂੰ ਫੋਨ ਕਰ ਦੇ। ਬਾਏ ਗੌਡ ਮੈਂ ਫੋਨ ਕਰ ਦੇਣਾ, ਕਹਿੰਦਾ ਤੇਰਾ ਫੋਨ ਆ ਗਿਆ ਬਾਈ, ਅਸੀਂ ਰਜਿਸਟਰੀ ਕਰਾਉਣ ਚੱਲੇ, ਬਸ ਗੱਲ ਖਤਮ। ਕਰੋੜਾਂ ਦੀ ਰਜਿਸਟਰੀਆਂ ਹੁੰਦੀਆਂ ਸਿਰਫ ਮੇਰੇ ਫੋਨ ਨਾਲ। ਮੇਰਾ ਇਹ ਕਿਰਦਾਰ ਹੈ।
ਜਿਹੜੇ ਬੰਦੇ ਨੂੰ ਦਫ਼ਤਰ ਆਣਾ ਜਾਣਾ ਹੋਵੇ ਜਾਂ ਦਫ਼ਤਰ ਦਾ ਪਤਾ ਹੋਵੇ, ਮਤਲਬ ਇੱਥੇ ਕੋਈ ਨਾ ਕੋਈ ਬੰਦਾ ਤਾਂ ਹੋਣਾ ਹੀ ਹੈ, ਜਰਾ ਪਤਾ ਕਰਕੇ ਦੇਖੇ ਵੀ ਪ੍ਰਧਾਨ ਦਫ਼ਤਰ ਆ ਕੇ ਚਾਹ ਵੀ ਆਪਣੇ ਪੈਸੇ ਦੀ ਪੀਂਦਾ। ਕਿਆ ਇਹਨਾਂ ਦਾ ਕਰੈਕਟਰ ਪ੍ਰਧਾਨ ਨਾਲ ਨੇੜੇ ਤੇੜੇ ਵੀ ਨਹੀਂ, ਕਿਤੇ ਖੜਦੇ ਵੀ ਨਹੀਂ ਹੈਗੇ ਇਹ।
ਚਾਹ ਦੀ ਗੱਲ ਹੋ ਗਈ ਸੀ ਵੀ ਚਾਹ ਇੱਥੇ ਬੰਦੇ ਵੱਧ ਆਉਂਦੇ, ਮੈਂ ਉਧਰ ਤੇ ਕਰਤਾ ਵੀ ਯਾਰ ਚਾਹ ਮੈਂ ਮੇਰੇ ਦਫ਼ਤਰ ਚਾਹ ਮੇਰੇ ਮੇਰੇ ਪੈਸੇ ਮੇਰੇ ਕੋਲ ਦੇਖੋ ਸੱਜਣ ਬਹੁਤ ਆਉਂਦੇ ਆ।
ਉਹ ਵੀ ਮਤਲਬ ਗੱਲਾਂ ਬਾਤਾਂ ਕਰਨ ਦਾ ਕੋਈ ਫਾਇਦਾ ਨਹੀਂ।
ਆਹ ਸ਼ਿਕਾਇਤ ਹੋਈ ਜਿਹੜੀ 12 ਲੱਖ ਵਾਲੀ ਗੱਲ ਕਰਦੇ ਆ, ਇਹਦੇ ਵਿੱਚੋਂ ਉਹੀ ਬਲੈਕਮੇਲਰ ਇੱਕ ਲਾਲ ਚੰਦ ਇੱਥੋਂ ਦਾ, ਖਰੜ ਦਾ, ਰਵਿੰਦਰ ਨੇ ਸ਼ਿਕਾਇਤ ਕਰਾਈ ਸੀ। ਉਹਦੇ ਤੇ ਪੰਜਾਬ ਵਿਜੀਲੈਂਸ ਨੇ, ਸਰ, ਵਿਜੀਲੈਂਸ ਨੇ ਇਨਕੁਆਰੀ ਕਰਕੇ ਉਹਦੇ ਤੇ FIR ਕੀਤੀ ਹੈ। ਉਹ ਜਿਹੜਾ 12.5 ਲੱਖ ਦਾ ਰੌਲਾ ਪਿਆ, ਇਹਦੇ ਤੇ ਪਹਿਲਾਂ ਵੀ ਇਹਨਾਂ ਜਾਂਚ ਕਰ ਚੁੱਕੀ ਹੈ। ਪਤਾ ਹੀ ਨਹੀਂ ਉਹਨਾਂ ਨੂੰ ਵੀ ਮਾੜਾ ਮੋਟਾ ਪੜ੍ਹ ਤਾਂ ਲਓ ਯਾਰ, ਦਫ਼ਤਰ ਆਉਂਦੇ ਰੋਜ਼ ਆ ਕੇ, ਤੁਸੀਂ ਬਿੱਲ ਤਾਂ ਚੈੱਕ ਕਰੋ, ਐਸਟੀਮੇਟ ਦਿਖਾਈ ਜੰਨੇ, ਬਿੱਲ ਤਾਂ ਚੈੱਕ ਕਰ ਲਓ ਵੀ ਪੈਸੇ ਕਾਹਦੇ ਦਿੱਤੇ ਠੇਕੇਦਾਰ ਨੂੰ। ਹੁਣ ਜੋ ਗੱਲ ਪ੍ਰਧਾਨ ਜੀ ਨੇ ਕਹਿਤੀ, ਮੈਂ ਤੁਹਾਡੇ ਰਾਹੀਂ ਕਹਿਣਾ, ਮੈਂ ਵਾਕਈ ਮੈਂ ਯਾਰ ਉੱਥੇ ਜਾਣ ਨੂੰ ਤਿਆਰ ਹਾਂ। ਈਵਨ ਮੈਂ ਤਾਂ ਆਪਣੇ ਸਾਥੀਆਂ ਨੂੰ ਵੀ ਲੈ ਜਾਊਂਗਾ, ਮੇਰੇ ਸਾਥੀਆਂ ਨੂੰ ਪਤਾ ਕੋਈ ਨਹੀਂ ਕਿਸੇ ਪਾਸੇ ਜਾ ਕੇ ਐਡੀ ਬੜੀ ਧਾਰਮਿਕ ਸਥਾਨ ਤੇ ਜਾ ਕੇ ਖੜ, ਮੇਰੇ ਸਾਥੀ ਖੜਨਗੇ ਵੀ ਜਿਹੜੀ ਇਹ ਗੱਲ ਕਰਦੇ ਚਿਰਾਗ ਠੇਕੇਦਾਰ ਜੀ 50 ਲੱਖ ਦੀ, ਜੇ ਸਾਲਾ 5 ਰੁਪਏ ਦਾ ਵੀ ਰਵਾਦਾਰ ਹੋਵਾਂ ਯਾਰ, 5 ਰੁਪਏ ਦਾ ਸਿੰਗਲ ਦਾ, ਮੈਂ ਫੇਰ ਕਹਿਣਾ ਮੈਂ ਸੜਕ ਤੇ ਆ ਜਾਊਂ। ਨਹੀਂ ਯਾਰ, ਕੁਦਰਤ ਉਹਨਾਂ ਨੂੰ ਸਜ਼ਾ ਦੇਵੇ ਜਿਨ੍ਹਾਂ ਨੇ, ਮੈਂ ਭਾਵੁਕ ਹੋਇਆ, ਮੈਨੂੰ ਤਕਲੀਫ ਹੈ। ਇੱਕ ਮੋਹਾਲੀ ਕਰਿਆ, ਮੈਨੂੰ ਕੋਈ ਤਕਲੀਫ ਨਹੀਂ ਹੋਈ, ਮੈਂ ਹੱਸ ਕੇ ਜਵਾਬ ਦਿੰਦਾ ਰਿਹਾ। ਦੂਜਾ ਤਾਂ ਉਹੀ ਸੇਮ ਇੱਥੇ ਕਰਨ ਲੱਗ ਗਏ ਜਿਹੜੇ ਕੌਂਸਲ ਦੇ ਮੈਂਬਰ ਵੀ ਨਹੀਂ। ਉਹ ਰੂੜਾ ਜੀ ਕਹਿ ਰਹੇ ਹੈ ਵੀ ਜੇ ਡਾਕੇ ਮਾਰਨੇ ਤਾਂ ਹੋਰ ਬਹੁਤ ਤਰ੍ਹਾਂ ਦੇ। ਉਹ ਮੈਂ ਕੰਮ ਕਰਦਾ, ਕਾਰੋਬਾਰੀ ਬੰਦਾ, ਹੈਂ? ਮਹਾਰਾਜ ਕਿਰਪਾ ਨਾਲ ਕਰੋੜਾਂ ਦੇ ਕੰਮ ਚੱਲਦੇ ਆ।
ਉਹਨਾਂ ਨੇ ਵਿਜੀਲੈਂਸ
ਮੈਨੂੰ ਡਾਕੇ ਮਾਰਨੇ, ਮੈਂ ਉਹਨਾਂ ਵਰਗਾ ਹੋ ਗਿਆ।
ਪ੍ਰਧਾਨ ਜੀ, ਵਿਜੀਲੈਂਸ ਨੂੰ ਕਹਿ ਰਹੇ ਹੈ ਵੀ ਕਾਰਵਾਈ ਕੀਤੀ ਜਾਵੇ ਜਾਂ ਕੀ ਇਹ ਵਿਜੀਲੈਂਸ ਦੀ ਕੋਈ ਜਾਂਚ ਵੀ ਚੱਲ ਰਹੀ ਹੈ?
ਬਿਲਕੁਲ।
ਸਰਕਾਰ ਉਹਨਾਂ ਦੀ ਹੈ ਜੀ।
ਸਰਕਾਰ ਦੇ ਅੰਡਰ ਹੈ ਵਿਜੀਲੈਂਸ।
ਗੱਲਾਂ ਕਰਦੇ ਆ।
ਸਰਕਾਰ ਦੇ ਅੰਡਰ ਹੈ ਵਿਜੀਲੈਂਸ। ਵੈਸੇ ਮੈਂ ਜਿਹੜਾ ਜਾਂਚ ਚੱਲਦੇ ਵਿੱਚ ਮੈਂ ਬੋਲਣਾ ਚਾਹੁੰਦਾ ਨਹੀਂ। ਸਰਕਾਰ ਦੇ ਅੰਡਰ ਹੈ, ਜੇ ਉੱਥੇ ਕੁਝ ਗਲਤ ਮਿਲਦਾ ਤਾਂ ਕਾਰਵਾਈ ਕਰੋ ਯਾਰ ਸਾਡੇ।
ਪ੍ਰਧਾਨ ਜੀ, ਤੁਹਾਡੇ ਤੇ ਵੀ
ਸਾਡੇ ਕਿਰਦਾਰ ਏਦਾਂ ਨਾ ਕਿਰਦਾਰ ਸਾਡਾ ਬਿਨਾਂ ਗੱਲ ਤੇ ਸਾਨੂੰ ਨੰਗੇ ਕਰਨ ਦੀ ਕੋਸ਼ਿਸ਼ ਨਾ ਕਰੋ। ਕਾਰਵਾਈ ਕਰਕੇ, FIR ਕਰਕੇ, ਠੀਕ ਓਕੇ, ਫਿਰ ਦੱਸੋ। ਜੇ ਨਾ ਗਲਤ ਕਰਿਆ ਤਾਂ ਫਿਰ FIR ਹੋਊ। ਐ ਤਾਂ ਨਹੀਂ ਹੋਣ ਲੱਗੀ ਯਾਰ।
ਪ੍ਰਧਾਨ ਜੀ, ਤੁਹਾਡੇ ਤੇ ਵੀ ਇਲਜ਼ਾਮ ਹੈ ਵੀ ਤੁਸੀਂ ਅੜਿੱਕੇ ਡਾਹੁੰਦੇ ਆ ਕੰਮਾਂ ਦੇ ਵਿੱਚ, ਡਰਾਉਂਦੇ ਆ, ਧਮਕਾਉਂਦੇ ਇਹਨਾਂ ਨੂੰ।
ਅੜਿੱਕੇ ਵਾਲੀ ਸੁਣਦਾ ਕੱਢ ਦੇ ਵਿੱਚ, ਅੜਿੱਕੇ ਵਾਲੀ ਸੁਣਦਾ। 4 ਮਹੀਨੇ ਪਹਿਲਾਂ ਮੀਟਿੰਗ ਕੀਤੀ ਸੀ।
ਭਾਈ ਥੋੜਾ ਪਿੱਛੇ ਹੋ ਜਾਓ।
ਮੀਟਿੰਗ ਕਰਕੇ 10 ਕਰੋੜ ਦੇ ਕੰਮ ਸ਼ਹਿਰ ਦੇ ਪਾਸ ਕੀਤੇ ਸੀ, 10 ਕਰੋੜ ਦੇ। ਇਹਨਾਂ ਨੇ, ਸਾਡੇ ਸਾਥੀਆਂ ਨੇ,
ਆਮ ਆਦਮੀ ਪਾਰਟੀ ਦੇ ਐਮਸੀ ਸਾਹਿਬ।
ਆਮ ਆਦਮੀ ਪਾਰਟੀ ਦੇ ਨੇ ਬਹਾਦਰ ਸਿੰਘ ਨੰਦੀਪਾਲ, ਖੁਸ਼ਬੀਰ ਤੇ ਆਪ ਭਾਵਨਾ ਸ਼ਰਮਾ। ਤੇ ਨਾਲ ਲੱਗਾ ਸੀ ਭੂਸ਼ੀ। ਮੈਨੂੰ ਭੂਸ਼ੀ ਇਹ ਵੀ ਕਹਿੰਦਾ, ਮੈਨੂੰ ਤੁਸੀਂ ਮੈਨੂੰ ਗਿਣਦੇ ਨਹੀਂ ਵੀ 13 ਦੀ ਕਹਿੰਦੇ, ਤੁਸੀਂ ਕਹਿੰਦੇ 12 ਨਾ ਬਾਈ, ਮੇਰੇ 12 ਹੀ ਨੇ। ਉਹ ਬੇਸ਼ੱਕ ਕਾਂਗਰਸ 'ਚ ਮੇਰੇ ਨਾਲ ਨਹੀਂ ਹੈਗਾ। ਮੈਂ 12 ਨੂੰ ਮੰਨਦਾ ਜਿਹੜੇ ਮੇਰੇ ਨਾਲ ਹੈ। ਜਿਹੜੇ ਨੇ ਕਦੇ ਟਪੂਸੀ ਮਾਰ ਕੇ ਇੱਧਰ ਕਦੇ ਉੱਧਰ, ਮੈਂ ਗਿਣਦਾ ਹੀ ਨਹੀਂ ਉਹਨੂੰ ਕਦੇ। ਮੈਂ 12 ਨੂੰ ਗਿਣਦਾ, 12 ਮੇਰੇ ਨੇ। ਅਸੀਂ ਉਹਨਾਂ ਨੇ ਇੱਥੇ ਅੜਿੱਕੇ ਡਾਹੇ ਵਿੱਚ, ਉਹ 10 ਕਰੋੜ ਦੇ ਤਖਮੀਨਿਆਂ ਦੇ ਵਿੱਚ, 10 ਕਰੋੜ ਦੇ ਤਖਮੀਨਿਆਂ ਦੇ ਵਿੱਚ ਅੜਿੱਕੇ ਡਾਹੇ। ਚਲੋ, ਬਹੁਮਤ ਹੈ ਸਾਡੇ ਕੋਲ, ਅਸੀਂ 12 ਬੰਦੇ ਨੇ ਪਾਸ ਕਰਕੇ ਭੇਜਤਾ। ਸਰਕਾਰ ਨੇ ਬਾਈ ਰੋਕ ਲਾਤੀ, ਸਰਕਾਰ ਨੇ ਰੋਕ ਲਾਤੀ ਸਾਡੇ 10 ਕਰੋੜ ਦੇ ਕੰਮਾਂ ਤੇ। ਇਹ ਮੈਂ ਵਾਰਡ ਵਾਈਜ਼ ਬੋਲ ਦਿੰਦਾ। 1 ਨੰਬਰ ਵਾਰਡ ਦੇ ਕੰਮ ਸੀਗੇ 36,99,000 ਦੇ। ਹੁਣ ਇਹ ਵੀ ਨੋਟ ਕਰਿਓ, ਜਿਹੜਾ ਕਹਿੰਦਾ ਮੈਂ ਵਿਰੋਧੀਆਂ ਦੇ, ਸਭ ਤੋਂ ਵੱਧ ਵਿਰੋਧੀਆਂ ਦੇ ਨਿਕਲਣੇ।
ਜੀ ਪ੍ਰਧਾਨ ਜੀ।
2 ਨੰਬਰ ਵਾਰਡ ਦੇ ਕੰਮ ਤੇ 38 ਲੱਖ 73,000 ਦੇ, 3 ਨੰਬਰ ਵਾਰਡ ਦੇ ਕੰਮ ਤੇ 38 ਲੱਖ 38,000 ਦੇ, 4 ਨੰਬਰ ਵਾਰਡ ਦੇ ਕੰਮ ਸੀ 38 ਲੱਖ 36,000 ਦੇ, 5 ਲੱਖ ਦੇ 5 ਨੰਬਰ ਵਾਰਡ ਦੇ ਸੀਗੇ 38 76 ਦੇ, 6 ਨੰਬਰ ਵਾਰਡ ਦੇ ਸੀਗੇ 39 39। ਅਜੇ ਤੱਕ ਸਾਰੇ ਵਾਰਡਾਂ ਚੋਂ ਅਜੇ ਤੱਕ 6 ਨੰਬਰ ਵਾਰਡ ਹੈ, ਇਹ ਨੰਦੀਪਾਲ ਦਾ, ਸਾਡੇ ਵਿਰੋਧੀ ਦਾ, ਜਿਹੜੇ ਕਹਿੰਦੇ ਕੰਮਾਂ 'ਚ ਵਿਕਦੇ। 7 ਨੰਬਰ ਦੇ ਵਾਰਡ ਹੈ 37 ਲੱਖ ਦੇ, 8 ਨੰਬਰ ਦੇ ਕੰਮ ਹੈ 59 ਲੱਖ ਦੇ, ਬਾਹਰਲਾ ਵਾਰਡ ਹੈ।
ਸਭ ਤੋਂ ਵੱਧ।
ਨਹੀਂ ਜੀ, ਇਹ ਤੋਂ ਵੱਧ ਹੋਣ। ਬਾਹਰਲਾ ਵਾਰਡ ਹੈ, ਬਾਹਰਲਾ ਵਾਰਡ ਹੈ, ਪਿੰਡ ਕਰਕੇ ਕੰਮ ਵੱਧ ਹੋਣ ਵਾਲਾ।
ਨੌ ਵਾਰਡਾਂ ਤੱਕ, ਮਤਲਬ ਸਭ ਤੋਂ ਵੱਧ 10 ਵਾਰਡ 'ਚ ਹੈ।
ਅਜੇ ਨਹੀਂ, ਅਜੇ ਤੱਕ ਮੇਰੇ ਚ 8 ਤੱਕ ਮੇਰੇ ਚ, 8, 9 ਨੰਬਰ ਵਾਰਡ ਦੇ ਕੰਮ ਹੈ 39 ਲੱਖ ਦੇ, 10 ਨੰਬਰ ਵਾਰਡ ਦੇ ਕੰਮ ਹੈ 37 ਲੱਖ ਦੇ, 11 ਨੰਬਰ ਵਾਰਡ ਦੇ ਕੰਮ ਹੈ 37 ਲੱਖ ਦੇ, 12 ਨੰਬਰ ਵਾਰਡ ਦੇ ਕੰਮ ਨੇ 62 ਲੱਖ 38,000 ਦੇ। ਜਿਹੜਾ ਸਭ ਤੋਂ ਵੱਧ ਨੱਚਦਾ ਹੈ, ਸਭ ਤੋਂ ਵੱਧ ਉਹਦੇ ਵਾਰਡ ਦੇ ਕੰਮ ਹੈ। ਅੜਿੱਕਾ ਲਾ ਕੇ ਰੋਕ ਲਾਈ, ਸਰਕਾਰ ਨੇ ਰੋਕ ਲਈ, ਇਹਨਾਂ ਦੇ ਕਹਿਣ ਤੇ ਰੋਕ ਲਾਈ ਹੈ। ਸਰਕਾਰ ਰੋਕ ਲਾਉਂਦੀ ਹੈ। ਸਰਕਾਰ ਸਾਡੇ ਤਿੰਨ ਟਿਊਬਵੈੱਲਾਂ ਦੇ ਪੈਸੇ ਪਿਛਲੀ ਸਰਕਾਰ ਦੇ ਦਿੱਤੇ ਵੇ ਵਾਪਸ ਲੈ ਗਈ। ਰੋਡ ਦੇ ਨਾਲ ਨਾਲ ਪੇਵਰ ਲਾਉਣਾ ਹੈ। ਤੁਹਾਨੂੰ ਵੀ ਪਤਾ ਵੀ ਕਿੰਨੀ ਵਧੀਆ ਗੱਲ ਹੈ, ਰੋਡ ਦੇ ਨਾਲ 10-10 ਫੁੱਟ ਪੇਵਰ ਲੱਗ ਜੂ ਚਲਾਉਣ ਤੱਕ ਸ਼ਹਿਰ ਦੀ ਦਿੱਖ ਬਣੂਗੀ। ਔਰ ਵਾਰਡ ਕਿਹਦਾ ਪੈਂਦਾ? ਮੇਰਾ ਸਿਰਫ ਇੱਕ ਵਾਰਡ ਪੈਂਦਾ, 11 ਨੰਬਰ ਵਾਰਡ ਮੇਰਾ ਪੈਂਦਾ, 12 ਨੰਬਰ ਵਾਰਡ ਉਹਨਾਂ ਦਾ ਏ, 9 ਨੰਬਰ ਵਾਰਡ ਉਹਨਾਂ ਦਾ ਏ, 10 ਨੰਬਰ ਵਾਰਡ ਉਹਨਾਂ ਦਾ, ਤਿੰਨ ਵਾਰਡ ਉਹਨਾਂ ਦੇ ਪਏ, 6 ਨੰਬਰ ਵਾਰਡ ਉਹਨਾਂ ਦਾ ਪੈਂਦਾ।
4 ਨੰਬਰ ਵਾਰਡ ਉਹਨਾਂ ਦੇ ਪੈਂਦੇ ਆ ਤੇ ਇਹ ਕੰਮ ਟੈਂਡਰ ਹੋਏ ਵੇ, ਰੋਕਿਆ ਹੋਇਆ ਜਿੱਦਣ ਦੀ ਸਰਕਾਰ ਆਪਣੀ ਸਰਕਾਰ 'ਚ ਸ਼ੁਰੂ ਕਰਿਆ, ਖਾਲਸਾ ਸਕੂਲ ਮੂਹਰੇ ਕਰਿਆ ਤਾਂ ਥੋੜਾ ਜਿਹਾ, ਨਾਲ ਦੀ ਨਾਲ ਸਰਕਾਰ ਉਹ ਜਾਬਤਾ ਲੱਗ ਗਿਆ, ਕੰਮ ਬੰਦ ਹੋ ਗਿਆ। ਇਹ ਸਰਕਾਰ ਨੇ ਸਾਨੂੰ ਕੰਮ ਕਰਨਾ।
ਇਹ ਹਸਪੀਟਲ ਕੋਲ ਵੀ ਰੁਕਿਆ ਹੋਇਆ।
ਪੇਵਰ ਤੁਸੀਂ ਦੇਖ ਸਕਦੇ ਹੋ, ਖਾਲਸਾ ਸਕੂਲ ਦੇ ਸਾਹਮਣੇ ਆਪੋਜ਼ਿਟ ਪੇਵਰ ਰੋਲ ਰਹੇ ਆ। ਉਹ ਕੰਮ ਕਰਾਉਣੇ ਆਹ ਕਰਾ ਲਓ ਸਰਕਾਰ ਤੇ ਜਾ ਕੇ। ਆ ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਨੂੰ ਰੋਕਣ ਦੀ ਬਜਾਏ ਕਰਾਓ, ਤੁਹਾਨੂੰ ਲੋਕ ਚੰਗੇ ਕਹਿਣਗੇ। ਸਰਕਾਰ 'ਚ ਸਿੰਗਲ ਪੈਨੀ, ਇੱਕ ਸਿੰਗਲ ਪੈਨੀ, ਇੱਕ ਪੈਸਾ ਨਹੀਂ ਲੈ ਕੇ ਆਏ ਸਰਕਾਰ ਤੇ। ਆਪਣੇ ਵਾਰਡਾਂ ਵਾਸਤੇ ਹੀ ਲਿਆਓ, ਸਰਕਾਰ 'ਚ ਆਪਣੇ ਵਾਰਡਾਂ ਵਾਸਤੇ ਹੀ ਪੈਸੇ ਲਿਆਓ। ਸੋਚੇ ਨਹੀਂ ਇੱਧਰ ਨੂੰ, ਡਿਵੈਲਪਮੈਂਟ ਵਾਲੇ ਪਾਸੇ ਤਾਂ ਸੋਚੇ ਨਹੀਂ, ਲੱਤਾਂ ਖਿੱਚਣੀਆਂ ਹਰੇਕ ਕੰਮ 'ਚ, ਹਰੇਕ ਮੀਟਿੰਗ ਦੇ ਵਿੱਚ, ਹਰੇਕ ਮੀਟਿੰਗ ਦੇ ਵਿੱਚ ਗਾਹ ਪਾਉਣਾ।
ਫੜ ਕੇ ਕੱਢ ਦਿੰਦੇ ਆ ਮੀਟਿੰਗ, ਗੱਲ ਤਾਂ ਕਰਨ ਨਹੀਂ ਦਿੰਦੇ।
ਹੈਂ? ਡਿਵੈਲਪਮੈਂਟ ਦੀ ਗੱਲ ਤਾਂ ਕਰ ਲਓ ਕੋਈ, ਨੱਚੇ ਹੋ ਜਾਂਦੇ, ਇੱਕ ਸਕਿੰਟ ਲਈ ਨਹੀਂ ਕੁਰਸੀ ਤੇ ਲਾਉਂਦੇ।
ਪਹਿਲਾਂ ਸਿੰਘਪੁਰਾ ਰੋਡ ਦੇ ਉੱਪਰ ਵੀ ਤੁਹਾਡੀ ਕਾਫੀ ਇਹਨਾਂ ਨੇ।
ਸਿੰਘਪੁਰਾ ਰੋਡ ਬਾਈ ਜੀ ਸਾਡੇ ਇੱਕ ਮਿੰਟ, ਉਦੋਂ ਵੀ ਕਹਿੰਦੇ ਸਰਕਾਰ ਬਣਾ ਰਹੀ ਹੈ, ਤੇ ਜੇ ਸਰਕਾਰ ਬਣਾ ਰਹੀ ਗਾਹਾਂ ਤੱਕ ਕਿਉਂ ਨਾ ਬਣ ਗਈ, ਘੜੂਏ ਤੱਕ ਕਿਉਂ ਨਾ ਬਣ ਗਈ? ਅਸੀਂ ਬਣਾਈ ਹੈ, ਠੇਕੇਦਾਰ ਨੂੰ ਸਾਡੇ ਮੇਰੇ ਸਾਈਨਾਂ ਨਾਲ ਠੇਕੇਦਾਰ ਨੂੰ ਪੈਸੇ ਗਏ ਹੈ। ਹੈਂ? ਸਿੰਘਪੁਰਾ ਰੋਡ ਦਾ, ਸਿੰਘਪੁਰਾ ਰੋਡ ਕੌਂਸਲ ਨੇ ਬਣਾਈ ਹੈ, ਉਹਦਾ ਰੌਲਾ ਪਾਈ ਗਿਆ। ਚਲੋ ਕੋਈ ਨਹੀਂ, ਰੌਲਾ ਪਾਉਣ ਤੇ ਮੈਂ ਨਹੀਂ ਕਹਿੰਦਾ, ਪਰ ਇੱਕਣ ਨਾ ਆਹ ਸਿੱਧਾ ਕਿਰਦਾਰ ਕੁਸ਼ੀ ਨਾ।
ਅਸਲ 'ਚ ਇੱਕ ਦਿਨ ਕਹਿ ਦਿੰਦੇ ਆ, ਸੌਰੀ, ਇੱਕ ਦਿਨ ਕਹਿ ਦਿੰਦੇ ਆ ਰੀਬਨ ਵੀ ਆਪ ਕੱਟ ਦਿੰਦੇ ਆ, ਵੀ ਰੀਬਨ ਕੱਟਦੇ ਆ ਵੀ ਅਫਸਰ ਸਾਡੇ, ਦੂਏ ਦਿਨ ਕਹਿੰਦੇ ਆ ਵੀ ਨਾ ਨਾ ਜੀ ਅਫਸਰ ਸਾਡੇ ਨਹੀਂ ਹੈਗੇ, ਅਫਸਰ ਵੀ ਦੂਏ। ਫਿਰ ਕਹਿ ਦਿੰਦੇ ਆ ਵੀ ਅਸੀਂ ਆਹ ਸਰਕਾਰ ਦੇ ਆ ਜੀ।
ਫਿਰ ਉਹ ਵੀ ਪਵਾ ਦਿੰਦੇ ਆ, ਟਰੱਕ ਮਿਕਸ ਵੀ ਪਵਾ ਦਿੰਦੇ ਆ ਦੋ ਚਾਰ।
ਫਿਰ ਕਹਿ ਦਿੰਦੇ ਆ ਸਰਕਾਰ ਕੋਈ ਕੰਮ ਨਹੀਂ ਕਰਦੀ। ਕਿਉਂ ਹੁਣ ਵਿਜੀਲੈਂਸ ਤਾਂ ਸਰਕਾਰ ਦੇ ਅੰਡਰ ਹੈ ਵੀ। ਫਿਰ ਕਹਿੰਦੇ ਮਤਲਬ ਇੱਧਰ ਵੀ ਆਪ ਹੈ, ਇੱਧਰ ਵੀ ਆਪ ਹੈ, ਮਤਲਬ ਕੈਮਰਾ ਜਿੱਧਰ ਨੂੰ ਘੁੰਮਣਾ ਚਾਹੀਦਾ ਹੈ ਵੀ ਉੱਧਰ ਇਹੀ ਖੜੇ ਹੋਣੇ ਚਾਹੀਦੇ ਆ। ਆਪ ਇਹ ਪੋਜ਼ਿਟਿਵ 'ਚ ਹੈ, ਆਪ ਇਹ ਨੈਗੇਟਿਵ 'ਚ ਹੈ।
ਮੰਤਰੀ ਸਾਹਿਬ ਸਾਡੀ ਮੀਟਿੰਗ ਚ ਆ ਗਏ।
ਇੱਕੇ ਮੀਟਿੰਗ ਚ ਆਏ ਹੋ?
ਦੋ ਮੀਟਿੰਗਾਂ ਚ ਆ ਗਏ, ਦੋ ਚ ਆਏ।
ਦੋ ਚ।
ਸਟਾਰਟਿੰਗ
ਮੀਟਿੰਗ ਚ
ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਮੈਂ ਹਰ ਮੀਟਿੰਗ ਚ ਆਉਂਗੀ, ਰੱਖੀ ਵੀ ਸੀ।
ਮੀਟਿੰਗ ਚ ਆ ਗਏ। ਦੇਖੋ, ਇੱਕ ਉਹ ਮੇਰੀ ਡਿਊਟੀ ਬਣਦੀ ਹੈ, ਮੈਂ ਸ਼ਹਿਰ ਦਾ ਪ੍ਰਧਾਨ ਹੈ, ਮੈਂ ਉੱਤੇ ਕੁਝ ਸ਼ਹਿਰ ਵਾਸਤੇ ਤਦੇ ਲਊਂਗਾ ਜੇ ਮੇਰੇ ਸਬੰਧ ਡਿੱਗੇ ਹੋਣਗੇ। ਮੈਂ ਬੁੱਕੇ ਲੈ ਕੇ ਬਾਹਰ ਗਿਆ, ਉਹਨੂੰ ਲੈ ਕੇ ਜਾ ਕੇ ਕੁਰਸੀ ਤੇ ਬਿਠਾ ਕੇ ਮੈਂ ਬਾਅਦ ਚ ਬੈਠਾ।
ਪ੍ਰੋਟੋਕਾਲ ਪੂਰਾ ਕਰ।
ਪ੍ਰੋਟੋਕਾਲ। ਉਹਨਾਂ ਨੇ ਵੀ ਕਿਹਾ, ਕਹਿੰਦੇ ਪ੍ਰਧਾਨ ਜੀ ਉਹ ਪੁਰਾਣੀ ਗੱਲ ਜਿਹੜੀ ਆਪਣੀ ਨੋਕ ਝੋਕ ਹੋਈ ਵੋਟਾਂ 'ਚ, ਵੋਟਾਂ ਦੀ ਹੋਈ, ਮੈਂ ਸੱਤ ਬੰਦ ਕਰੋ, ਆਪਾਂ ਡਿਵੈਲਪਮੈਂਟ ਦੀ ਗੱਲ ਕਰਾਂਗੇ। ਇਹ ਬੰਦੇ 2 ਘੰਟੇ, 2 ਘੰਟੇ ਖੜੇ ਹੋ ਕੇ ਕੱਚ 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 ਕਰੀ ਗਏ। 2 ਘੰਟੇ ਇੱਕ ਵੀ ਕੰਮ ਦੀ ਗੱਲ ਕਰੀ ਹੋਵੇ, ਇੱਕ ਵੀ ਸਿੰਗਲ ਕੰਮ ਦੀ ਗੱਲ ਕਰੀ ਹੋਵੇ। ਉਹ ਮੇਰੇ ਤਾਂ ਆਪਣਾ ਗਲੀ 'ਚ ਝਾੜੂ ਨਹੀਂ ਵੱਜਦਾ, ਮੇਰੀਆਂ ਨਾਲੀਆਂ ਮੰਤਰੀ ਨੇ ਕੱਢਣੀਆਂ ਯਾਰ। ਉਹ ਸੋਚ ਤਾਂ ਰੱਖੋ ਕਿ ਸੈਂਟਰੀ ਬ੍ਰਾਂਚ ਦੇ ਕੰਮਾਂ ਪਿੱਛੇ ਰੌਲਾ, ਸੈਂਟਰੀ ਬ੍ਰਾਂਚ ਦੇ ਕੰਮਾਂ ਪਿੱਛੇ ਰੌਲਾ ਪਿਆ। ਫਿਰ ਮੈਨੂੰ ਕਹਿਣਾ ਪਿਆ, ਮੈਂ ਉਹ ਸਰਕਾਰ ਤੇ ਤੁਸੀਂ ਕਿਉਂ ਜਲੂਸ ਕੱਢਦੇ ਆਪਣਾ ਆਪੇ? ਸਰਕਾਰ ਦੇ ਅਫਸਰ ਵੀ ਆ ਬੈਠੇ, ਤੁਹਾਡੀ ਵੱਧ ਸੁਣਦੇ ਸਾਡੇ ਨਾਲੋਂ, ਸੁਣਦੇ ਯਾਰ, ਸਰਕਾਰ ਦੀ ਸੁਣਨੀ ਪੈਂਦੀ, ਸਰਕਾਰ ਨੇ ਬਦਲਣੀ ਉਹ, ਮੇਰੇ ਤਾਂ ਹੱਥ ਨਹੀਂ ਕੋਈ ਕਿਸੇ ਅਫਸਰ ਨੂੰ ਇੱਥੋਂ ਉੱਥੇ ਕਰ ਦੇਣਾ ਜਾਂ ਉੱਥੋਂ ਇੱਥੇ ਕਰ, ਮੇਰੇ ਹੱਥ ਨਹੀਂ, ਸਰਕਾਰ ਨੇ ਦੇਣੇ, ਤਾਂ ਕਰਕੇ ਅਗਲੀ ਸਰਕਾਰ ਦੀ ਸੁਣਦੇ। ਮੈਂ ਕਿਹਾ ਘੱਟੋ ਘੱਟ ਆਹੀ ਸ਼ਰਮ ਮੰਨ ਲਓ। 2 ਘੰਟੇ ਜਦ ਹਟੇ ਨਹੀਂ, ਫਿਰ ਮੈਂ ਹੱਥ ਬੰਨੇ, ਮੈਂ ਕਿਹਾ 2 ਮਿੰਟ ਮੈਨੂੰ ਗੱਲ ਕਰ ਲੈਣ ਦਿਓ।
2 ਮਿੰਟ ਦੀ ਮੈਂ ਗੱਲ ਕੀਤੀ ਉਹਨਾਂ ਨਾਲ। ਮੈਂ ਕਿਹਾ, ਮੈਡਮ, ਸਾਡੀਆਂ ਦੋ ਸਮੱਸਿਆਵਾਂ ਨੇ। ਇੱਕ ਤਾਂ ਮਹਾਂ ਇੱਥੇ ਸਾਡੇ ਟੈਂਡਰ ਹੋਏ ਵੇ ਆ, ਸਾਡੇ ਪੇਵਰ ਲੱਗ ਜਾਣ ਦਿਓ ਪਲੀਜ਼। ਸਾਨੂੰ ਸਰਕਾਰ ਰੋਕੂ। ਕੌਣ ਰੋਕਦਾ ਜੀ? ਮੈਂ ਫੋਰੈਸਟ ਡਿਪਾਰਟਮੈਂਟ ਰੋਕਦਾ। ਤੁਸੀਂ ਕਹਿ ਸਕਦੇ ਹੋ, ਤੁਸੀਂ ਫੋਰੈਸਟ ਡਿਪਾਰਟਮੈਂਟ ਨੂੰ ਕਹਿ ਦਿਓ, ਸਾਡਾ 10-10 ਫੁੱਟ ਪੇਵਰ ਲੱਗ ਜੂਗਾ, ਸਾਡੇ ਸ਼ਹਿਰ ਦੀ ਦਿੱਕਤ ਆ। ਉਹਨਾਂ ਨੇ ਈਓ ਨੂੰ ਉਦੋਂ ਹੀ ਫੋਨ ਕਰਕੇ, ਡੀਐਫਓ ਨੂੰ, ਈਓ ਨੂੰ ਭੇਜਿਆ, ਪਰ ਕੰਮ ਚਲੋ ਹੋਇਆ ਨਹੀਂ, ਕਿਉਂ ਨਹੀਂ ਹੋਇਆ, ਮੈਂ ਇਹਦੇ 'ਚ ਨਹੀਂ ਜਾਂਦਾ। ਮੇਰੇ ਕਿਸੇ ਨੂੰ ਫੋਨ ਕੀਤਾ। ਦੂਜਾ ਮਹਾਂ ਵੀ ਸਾਡੇ ਸ਼ਹਿਰ ਨੂੰ ਪਾਣੀ ਆਉਂਦਾ, ਜਿੱਦਣ ਦਾ ਬਾਈਪਾਸ ਬਣ ਗਿਆ, ਸਾਡੇ ਸ਼ਹਿਰ ਨੂੰ ਪਾਣੀ ਨੱਕਾ ਲੱਗ ਗਿਆ, ਪਾਣੀ ਰੁਕਦਾ, ਸਾਨੂੰ ਸਮੱਸਿਆ ਵੱਡੀ ਆ ਰਹੀ। ਕਿਰਪਾ ਕਰਕੇ ਨੈਸ਼ਨਲ ਹਾਈਵੇ ਨਾਲ ਕੋਆਰਡੀਨੇਸ਼ਨ ਕਰਕੇ ਇਹਦੇ ਨਾਲ ਨਾਲ ਟ੍ਰੈਂਚ ਬਣਾ ਕੇ, ਨਾਲਾ ਬਣਾ ਕੇ ਇਹਨੂੰ ਨਦੀ 'ਚ ਪਾਇਆ। ਇਹ ਪਲੀਜ਼ ਤੁਸੀਂ ਕਰੋ, ਮੈਂ ਹੱਥ ਬੰਨ੍ਹ ਕੇ ਕਿਹਾ, ਮੈਨੂੰ ਬੋਲਣ ਹੀ ਨਹੀਂ ਦਿੱਤਾ। ਆਹ ਦੋ ਕੰਮਾਂ ਮੈਂ ਹੱਥ ਬੰਨ੍ਹ ਕੇ ਕਿਹਾ, ਉਹ ਮਾਂ ਦੇ ਪੁੱਤਾਂ ਨੇ ਇੱਕ ਵੀ ਸ਼ਹਿਰ ਦੀ ਗੱਲ ਇੱਕ ਸਿੰਗਲ ਅੱਜ ਤੱਕ ਕੀਤੀ ਹੋਵੇ? ਅੱਜ ਤੋਂ ਪਹਿਲਾਂ ਵੀ ਪਿਛਲੀ ਸਰਕਾਰ ਦੀ, ਉਦੋਂ ਵੀ ਬਲਬੀਰ ਸਿੱਧੂ ਕੋਲ ਰੋਜ਼ ਜਾਂਦੇ ਤੇ ਇੱਥੇ ਮੋਰਚਾ ਲੱਗਿਆ ਰਿਹਾ ਯਾਰ, ਤੁਸੀਂ ਸੱਜਣ ਵਿੱਚ ਤੇ ਮੋਰਚੇ ਦੇ ਕੁਝ ਕਰਵਾ ਲੈਂਦੇ ਸ਼ਹਿਰ ਦਾ, ਹੁੰਦਾ ਕਹਿੰਦੇ ਹੁੰਦਾ।
ਹਸਪੀਟਲ।
ਬਹਾਦਰ ਸਿੰਘ ਜਾ ਕੇ ਕਹਿੰਦਾ ਨਾ ਬਲਬੀਰ ਸਿੱਧੂ ਨੂੰ, ਤਾਂ ਇੱਥੇ ਸਾਡੇ ਸ਼ਹਿਰ ਦਾ ਭਲਾ ਹੁੰਦਾ ਨਾ। ਕੋਈ ਸ਼ਹਿਰ ਦੇ ਭਲੇ ਵਾਲੀ ਕੋਈ ਸੋਚ ਨਹੀਂ।
ਹਸਪੀਟਲ ਬਾਰੇ।
ਬਸ ਅੜਿੱਕੇ ਡਾਉਣਾ। ਐਤਕੀ ਤਾਂ ਇੰਨਾ ਅੜਿੱਕਾ ਬਣਿਆ ਇਹ, ਇੰਨਾ ਅੜਿੱਕਾ ਬਣਿਆ। ਆਉਣ ਵਾਲੇ ਟਾਈਮ 'ਚ ਦੇਖੋ, ਮਾਫ ਕਰਿਓ, ਮੈਨੂੰ ਤਕਲੀਫ ਹੈ, ਮੈਨੂੰ ਤੰਗ ਕਰਿਆ, ਮੈਨੂੰ ਹਰਟ ਕਰਿਆ, ਵੀ ਕੱਲ੍ਹ ਨੂੰ ਮੇਰੇ ਅੜਿੱਕੇ ਆ, ਮੈਂ ਜ਼ਰੂਰ ਉਹਨੂੰ ਮਾਨਹਾਨੀ ਦਾ ਕੇਸ ਵੀ ਪਾਊਂਗਾ, ਲਕੀਰਾਂ ਵੀ ਕਢਾਊਂਗਾ, ਸਭ ਕੁਝ ਕਰੂੰਗਾ। ਉਹਨਾਂ ਨੇ ਜੋ ਕਰ ਸਕਦੇ 2 ਸਾਲ 'ਚ ਮੇਰੇ ਨਾਲੋਂ ਕਰ ਲਿਆ, ਹੋਰ ਜੇ ਕੋਈ ਕਸਰ ਰਹਿ ਗਈ ਉਹ ਵੀ ਕਰ ਲੈਣਗੇ।
ਠੀਕ, ਧੰਨਵਾਦ।